ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਠੀਕ ਠਾਕ ਹੋ? ਲੈ ਮਿੱਤਰ ਪਿਆਰੋ, ਜਿਹੜੀ ਤੁਹਾਨੂੰ ਹੁਣ ਹੀ ਆਪਣੇ ਚੈਨਲ ਤੇ ਵੀਡੀਓ ਪਾਉਣ ਲੱਗੇ ਆ, ਬੜੀ ਕਮਾਲ ਦੀ ਆ। ਸਾਡੇ ਘਰ ਮਹਿਮਾਨ ਆਏ, ਮਹਿਮਾਨ ਤੁਸੀਂ ਦੇਖਣੇ ਆ, ਮੈਂ ਪਹਿਲਾਂ ਸ਼ੋਅ ਆਫ ਨਹੀਂ ਕਰਨਾ, ਠੀਕ ਆ? ਤੁਸੀਂ ਦੇਖ ਕੇ ਦੱਸਣਾ, ਇੰਜੋਏ ਕਰਿਓ। ਇਹ ਕੰਮ ਨੇ ਇੰਨਾ ਕੁ ਸ਼ੁਗਰ ਲਾਇਆ ਨਾ, ਖਟਾ ਖਟਾ। ਚਲੋ ਸਾਡਾ ਚੈਨਲ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਖਟਾ। ਲੈ ਵੀ ਮਿੱਤਰ ਪਿਆਰਿਓ, ਗੱਲ ਇਹ ਆ ਮੈਂ ਤੁਹਾਨੂੰ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਔਰ ਜਿਨ੍ਹਾਂ ਨੇ ਮੈਨੂੰ ਚੜ੍ਹਦੀ ਕਲਾ 'ਚ ਰੱਖਿਆ, ਆਹ ਦੇਖੋ ਮੇਰੇ ਗੁਰੂ ਜੀ ਸਰਦਾਰ ਬਹਾਦਰ ਸੁਰਿੰਦਰਪਾਲ ਸਿੰਘ ਜੀ ਨਕੋਦਰ ਤੋਂ, ਇਹਨਾਂ ਤੋਂ ਮੈਂ ਪੜ੍ਹਿਆ। ਅਗਰ ਜੇ ਮੈਨੂੰ ਦਸਵੀਂ ਨਾ ਕਰਾਉਂਦੇ, ਆਪਣੇ ਘਰ ਬੈਠ ਕੇ ਨਾ ਮੇਰੀ ਕੰਪਾਰਟਮੈਂਟ ਕਲੀਅਰ ਹੁੰਦੀ, ਤੇ ਅੱਜ ਸੰਗੇ ਨੇ ਕਿਤੇ ਉਹ ਕਿਹੜਾ ਕਹਿੰਦਾ ਦਾਤਾ ਮਿਹਰ ਨਾ ਕਰਦਾ, ਮੇਰੇ ਗੁਰੂ ਜੀ ਮਿਹਰ ਨਾ ਕਰਦੇ, ਕਿਹਨੇ ਨੱਚਣਾ ਗਾਉਣਾ ਸੀ?
ਹਾਏ।
ਸੰਗੇ ਮਰ ਜਾਣੇ, ਕਿਤੇ ਕੰਪਿਊਟਰ ਹੋਣਾ ਸੀ। ਨਹੀਂ, ਇਹ ਸਾਡੇ ਗੁਰੂ ਮਾਤਾ ਜੀ, ਆ ਮੇਰੀ ਸਿਸਟਰ, ਇਹਨਾਂ ਦੀ ਬੇਟੀ, ਤੇ ਬਾਕੀ ਆ ਜਾ ਮਿੱਕੀ ਵੀ, ਆ ਸਾਡਾ ਭਾਣਜਾ ਰੀਤੂ ਭੈਣ ਦਾ ਬੇਟਾ।
ਅੱਜ ਮਿੱਠੀ ਆ ਗਿਆ।
ਤੇ ਗੁਰੂ ਜੀ ਮੇਰਾ ਭੇਜਣ ਨੂੰ ਤੁਹਾਨੂੰ ਦਿਲ ਨਹੀਂ ਕਰਦਾ ਹੈ?
ਕੋਈ ਨੀ, ਆਵਾਂਗੇ ਆਵਾਂਗੇ ਕੱਲ੍ਹ।
ਕੱਲ ਆਵਾਂਗੇ ਜੀ।
ਕਿਆ ਬਾਤ ਆ। ਇਹ ਦੇਖੋ ਮਿੱਤਰ ਪਿਆਰਿਓ, ਇਹਨਾਂ ਨੇ ਮੇਰੀ ਲਾਈਫ ਬਣਾਈ ਆ। ਜੇ ਇਹਨਾਂ ਨੇ ਮੈਨੂੰ ਚੰਗੀ ਸਿੱਖਿਆ ਦਿੱਤੀ, ਮੈਂ ਘੁੱਗੀ ਭਾਜੀ ਕੋਲ ਗਿਆ।
ਵਾਹਿਗੁਰੂ ਬਣਾਉਣ ਵਾਲਾ ਉਹ ਦਾਤਾ।
ਇਹ ਪੁੱਤ ਤੈਨੂੰ ਇੱਕ ਤੈਨੂੰ ਮੈਂ ਦੱਸ ਦਿੰਦਾ, ਤੂੰ ਲੈਪਟਾਪ ਕੱਢਿਆ ਗੁਰੂ ਜੀ, ਮੈਂ ਲੈਪਟਾਪ ਮੈਂ ਮੇਰਾ ਲੱਭ ਕੇ ਨਾ ਇਹ ਤੋਂ ਮੈਂ ਆਪਣੇ ਆਈਪੈਡ ਇਹਨੇ ਕੱਢ ਲਿਆ, ਤੇ ਹੁਣ ਕਹਿੰਦਾ ਪਾਸਪੋਰਟ ਲਾ ਦੇ ਬਾਬਾ।
ਤੇ ਹੂੰ ਹੂੰ ਹੂੰ।
ਤੇ ਇੱਕ ਤੈਨੂੰ ਦੱਸ ਦੇਣਾ, ਗੁਰੂ ਜੀ ਕੈਪਸੂਲ ਬਹੁਤ ਟੌਪ ਦਾ ਦਿੰਦੇ ਤੇ ਆਹ ਦੇਖ ਜਿਹਨਾਂ ਨੇ ਕੈਪਸੂਲ ਲਏ ਆ, ਹੈਂ।
ਇਹੀ ਤਾਂ ਲੱਭਦਾ ਪਿਆ।
ਤੇ ਤੈਨੂੰ ਮੈਂ ਕੈਪਸੂਲ ਗੁਰੂ ਜੀ ਮਾੜਾ ਜਿਹਾ ਦਿਓ ਇਹਨੂੰ ਤੇ। ਨਹੀਂ ਅੱਜ ਗੁਰੂ ਜੀ ਮਾੜਾ ਜਿਹਾ ਦਿਓ।
ਉਹ ਨਹੀਂ, ਉਹ ਠੰਡ ਬਹੁਤ
ਨਹੀਂ ਨਹੀਂ
ਮੈਂ ਉਹ ਨਹੀਂ
ਆ, ਠੰਡ
ਨਹੀਂ ਥਾਂ।
ਨਹੀਂ ਉਹ ਮੈਂ ਕਹਿੰਦਾ ਥੋੜਾ ਜਿਹਾ, ਉਹ ਮੈਂ ਕਹਿੰਦਾ ਗੁਰੂ ਜੀ ਪਤਾ ਕਿੱਦਾਂ ਉਹਨੂੰ ਕੈਪਸੂਲ ਮਾੜਾ ਮਾੜਾ, ਉਹਨੂੰ ਸਿਰਫ ਨਾ ਇੱਕ ਆਪਣਾ ਚੱਲ ਉਹਨੂੰ ਟੇਬਲੇਟ ਦਿਓ ਜਿੱਦਾਂ ਸਾਨੂੰ ਦਿੰਦੇ ਨੇ।
ਠੰਡ ਬਹੁਤ।
ਆ ਜਾ ਲਾਗੇ ਆ, ਉਹ ਇੱਧਰ ਤਾਂ ਆ ਜਾ, ਆ ਦੇਖੋ ਗੁਰੂ ਜੀ ਇੱਧਰ ਨਾ, ਨਹੀਂ ਇੱਧਰ ਇੱਦਾਂ ਨਹੀਂ ਇੱਦਾਂ, ਹਾਂ ਆ ਦੇਖੋ ਗੁਰੂ ਜੀ ਅੱਗੇ ਇਹ ਆ ਦੇਖੋ ਜੀ, ਆ ਕੈਪਸੂਲ ਕੈਪਸੂਲ ਗੁਰੂ ਜੀ ਆ ਦੇਖੋ ਇੱਦਾਂ ਕੈ ਆਇਆ ਆਇਆ ਮਜ਼ਾ ਕਿ ਨਹੀਂ ਆਏ?
ਮਿੱਠੀ ਨੂੰ ਵੀ ਇੱਕ, ਮਿੱਠੀ ਨੂੰ ਵੀ। ਨਹੀਂ ਨਹੀਂ, ਮਿੱਠੀ ਨਹੀਂ, ਜ਼ਰੂਰੀ ਹੈ।
ਆ ਦਿਓ ਮਿੱਠੀ, ਉਹ ਮਿੱਠੀ ਮਿੱਠੀ ਦਿਓ ਗੁਰੂ ਜੀ, ਕੋਈ ਗੱਲ ਨਹੀਂ।
ਡੈਡੀ ਡੈਡੀ ਕਹਿੰਦੇ ਹੈ। ਦੋ ਦੋ ਦੋ, ਥੋੜਾ ਥੋੜਾ ਕੈਪਸੂਲ ਦੋ।
ਹਾਂ ਇਹ ਹੁਣ ਥੋੜਾ ਕੈਪਸੂਲ ਨਾ ਮੈਨੂੰ, ਇਹ ਗੁਰੂ ਜੀ ਮੇਰੇ ਨੇ ਨਾ ਕੈਪਸੂਲ ਦੀ ਪਾਵਰ ਥੋੜੀ ਜਿਹੀ ਘਟਾਤੀ ਆ, ਪਰ ਪੁੱਤ ਜਦੋਂ ਸਾਨੂੰ ਕੈਪਸੂਲ ਉਹ ਤੁਸੀਂ ਕੈਪਸੂਲ ਨਹੀਂ ਸਾਰਿਆ ਜ਼ਿਆਦਾ ਸੀ, ਉਹ ਤਾਂ ਬੇਟੇ ਉਹ ਤਾਂ ਕੰਨ ਹੀ ਮਤਲਬ ਕਿ ਸੋਨੀ ਹੋ ਜਾਂਦਾ ਸੀ, ਉਹ ਪਤਾ ਹੀ ਨਹੀਂ ਲੱਗਦਾ ਵੀ ਹੋ ਕੀ ਗਿਆ। ਏਦਾਂ ਦੀਆਂ ਗੱਲਾਂ ਬਾਤਾਂ। ਗੁਰੂ ਜੀ ਲਵ you ਆ। ਉਸ ਕੈਪਸੂਲ ਦੀ ਬਿਨਾਂ ਮੈਂ ਜਿਹੜਾ ਗੁਰੂ ਜੀ ਨੇ ਮੈਨੂੰ ਕੈਪਸੂਲ ਦਿੱਤਾ, ਉਸ ਕੈ- ਕੈਪਸੂਲ ਨੇ ਸਾਡੀ ਜ਼ਿੰਦਗੀ ਬਣਾਤੀ। ਸੋ ਟੀਚਰਾਂ ਦੀ ਮਾਰ ਟੀਚਰ ਕਹਿੰਦੇ ਹੁੰਦੇ ਆ, ਪਰ ਜਦੋਂ ਬੱਚਾ ਸਕਸੈਸ ਹੁੰਦਾ ਨਾ, ਉਦੋਂ ਸਭ ਤੋਂ ਵੱਧ ਖੁਸ਼ੀ ਟੀਚਰਾਂ ਨੂੰ ਹੁੰਦੀ ਹੈ। ਗੁਰੂ ਜੀ ਮੈਂ ਦੋ ਗੱਲਾਂ ਕਰਨਾ, ਆਪਣੇ ਮਾਂ-ਬਾਪ ਤੇ ਟੀਚਰ ਦਾ ਸਤਿਕਾਰ ਕਰਾਂਗਾ। ਲਵ you Guru ji.
ਜਿੰਦੇ ਰਹੋ।
ਲਵ you, ਤੁਸੀਂ ਆਏ, ਮੋਸਟ welcome, thank you. ਤੁਹਾਡੇ ਆਸ਼ੀਰਵਾਦ ਕਰਕੇ ਇੰਨਾ ਕੁਛ ਹੋਇਆ।
ਜਿੰਦੇ ਰਹੋ।
ਲਵ you ਬਾਈ।
ਮੈਂ ਕਿਹਾ ਕਿੱਧਰ ਗਿਆ?
ਮੈਂ ਕਿਹਾ ਇਹ ਹੁਣ ਡਰਾਇੰਗ ਰੂਮ 'ਚ ਲੱਗੂਗਾ ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ। ਪ੍ਰਕਾਸ਼ ਗਾਧੂ ਸਾਹਿਬ ਇੱਕ ਛੋਟੇ ਭਰਾ ਲਈ। ਇੱਧਰ ਦੇਖੋ ਮਹਾਰਾਜ ਸੱਚੇ ਪਾਤਸ਼ਾਹ ਦੇ। ਇਹ ਇਹ ਇੱਧਰ ਇੱਧਰ ਲਾ ਦਿਓ, ਲਾਇਆ
ਕੌਣ ਉਹ ਮਗਰ ਕਿਸੇ ਨੇ ਜਾਣਾ ਨਹੀਂ ਉੱਥੇ।
ਨਹੀਂ, ਉਹ ਉਹ ਤੇ ਕੋਈ ਉਹ ਤੇ ਕਿਤੇ ਨਹੀਂ ਜਾਣਾ। ਇੱਥੇ ਆਪਾਂ ਲਓ ਜੀ। ਉੱਥੇ
ਉਧਰਲੇ ਪਰਲੇ ਪਾਸੇ ਹੈਗਾ।
ਹਾਂ, ਆਹ ਤਾਂ ਆਪਣੇ ਹੱਥੀਂ ਹੀ ਗਾ ਪਲੱਗ ਹੈਗਾ ਨਾਲ ਲਾ, ਆਪਣੇ ਹੱਥੀਂ ਪਲੱਗ ਪ੍ਰਕਾਸ਼
ਨਹੀਂ ਲੱਗ ਗਿਆ।
ਲਾ ਵੀ ਜਗਾ ਜੀ ਜਰਾ। ਕਿਆ ਬਾਤ ਹੈ। ਮਹਾਰਾਜ ਸੱਚੇ ਪਾਤਸ਼ਾਹ ਤੈਨੂੰ ਚੜ੍ਹਦੀ ਕਲਾ ਰੱਖੇ ਯਾਰ ਬਾਬਾ।
ਓਏ ਮੇਰੇ ਮਾਲਕ ਓਏ।
ਹੈਂ ਪ੍ਰਕਾਸ਼ ਭਾਜੀ ਆਏ ਘਰ ਸਾਡੇ ਯਾਰ, ਘਰ ਆਪਣੇ ਆਇਆ ਪ੍ਰਕਾਸ਼। ਇੱਧਰ ਪ੍ਰਕਾਸ਼ ਮੇਰਾ ਵੀਰ, ਉਧਰ ਪ੍ਰਕਾਸ਼ ਹੋਣ ਡਿਆ ਤੇ ਇੱਧਰ ਮੈਂ ਪ੍ਰਕਾਸ਼ ਭਾਜੀ ਨਾਲ ਮਿਲ ਰਿਹਾ ਤੇ ਮੈਂ ਬਹੁਤ ਲੱਕੀ ਆ ਯਾਰ, ਮੈਨੂੰ ਇਹੋ ਜਿਹੇ ਸੱਜਣ ਮਿੱਤਰ ਮਿਲੇ।
ਮੁਬਾਰਕਾਂ ਗੁਰੂ ਗੁਰੂ ਮਹਾਰਾਜ ਦੇ ਬਹੁਤ ਚੰਗਾ ਲੱਗਿਆ। ਆਉਣਾ ਪੈਣਾ। ਨਹੀਂ ਨਹੀਂ ਜੀ ਬਹੁਤ ਜਿਉਂਦੇ ਰਹੋ।
ਲਵ you ਭਾਜੀ, ਬਾਬਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਯਾਰ, ਕਿਆ ਬਾਤ ਆ।
ਇੱਥੇ ਇੱਥੇ।